ਮੇਰਾ ਆਪਣਾ ਮਤਲਬ ਕਿ ਐਕਸੀਡੈਂਟ ਹੋ ਗਿਆ 20-22 ਸਾਲ ਦੀ ਉਮਰ 'ਚ ਆ, ਮੇਰੇ ਇੱਥੇ ਟਾਂਕੇ ਲੱਗੇ ਸੀ, ਆਹ ਚੀਜ਼ ਵੱਜੀ ਸਾਹਮਣੇ, ਨਹੀਂ ਸਾਂਭਿਆ ਜਾਂਦਾ। ਹਾਂਜੀ, ਦੇਖੋ, ਜਿਸ ਤਰ੍ਹਾਂ ਆਪਾਂ ਸਾਰੇ ਬਾਰ-ਬਾਰ ਕਰ ਰਹੇ ਹਾਂ, ਆਪਾਂ 1 ਤਰੀਕ ਨੂੰ, 1 ਤਰੀਕ ਨੂੰ ਇਹ ਨਹੀਂ ਵੀ ਅਸੀਂ ਫਲੈਕਸੀਬਲ ਰਵਾਂਗੇ, ਕਿਉਂਕਿ ਸਟੂਡੈਂਟ ਆ, ਬੱਚੇ ਆ, ਇਹਨਾਂ ਨੂੰ ਅਸੀਂ ਗਾਈਡ ਕਰਨਾ ਸਾਡੀ ਡਿਊਟੀ ਆ। ਕੋਈ ਇਹ ਨਹੀਂ ਅਸੀਂ ਇੱਕ ਤੋਂ ਹੀ ਚਲਾਨਿੰਗ ਸਟਾਰਟ ਕਰ ਦਿਆਂਗੇ। ਅਸੀਂ ਹੋ ਸਕਦਾ ਫਿਰ ਗਾਈਡ ਕਰੀਏ ਇਹਨਾਂ ਨੂੰ, ਹੋਰ ਰਿਲੈਕਸ ਵੀ ਕਰ ਸਕਦੇ ਹਾਂ ਮੌਕੇ ਦੇ ਮੁਤਾਬਕ। ਇਹ ਕੋਈ ਇਹ ਨਹੀਂ ਹੈਗਾ, ਅਸੀਂ ਗਾਈਡ ਕਰਨਾ। 31 ਤਰੀਕ ਤੱਕ ਅਸੀਂ ਬਹੁਤ ਜ਼ਿਆਦਾ ਗਾਈਡ ਕੀਤਾ ਹੈ। ਸਾਰੇ ਸਕੂਲਾਂ 'ਚ ਲੈਟਰਾਂ ਅਸੀਂ ਕੱਢੀਆਂ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਕੱਢੀਆਂ, ਸਕੂਲਾਂ ਵਾਲਿਆਂ ਨਾਲ ਮੀਟਿੰਗਸ ਕੀਤੀਆਂ ਹੈ। ਅਤੇ ਇਹਦੇ ਸੰਬੰਧ 'ਚ ਇਹ ਆ ਵੀ ਇਹ ਜਿਹੜਾ ਰੂਲ ਬਣਿਆ ਹੈ, ਇਹ ਸਿਰਫ ਬੱਚਿਆਂ ਦੀ ਸੇਫਟੀ ਵਾਸਤੇ ਬਣਿਆ ਹੈ ਕਿ ਛੋਟੇ ਬੱਚੇ ਜਿਹੜੇ ਹੁੰਦੇ ਆ, ਆਪਾਂ ਮੰਨਿਆ ਜਾ ਸਕਦਾ ਹੈ ਕਿ ਵੀ ਜਿਹੜੇ ਛੋਟੇ ਬੱਚੇ ਆ, ਇਹ ਜਿਹੜੇ ਸਕੂਟਰ ਮੋਟਰਸਾਈਕਲ ਨੂੰ ਪ੍ਰੋਪਰ ਹੈਂਡਲ ਨਹੀਂ ਕਰ ਸਕਦੇ, ਜਾਂ ਕਈ ਬੱਚੇ ਵੱਡੀਆਂ ਕਾਰਾਂ ਜਾਂ ਥਾਰ ਵਗੈਰਾ ਗੱਡੀਆਂ ਲੈ ਆਉਂਦੇ, ਉਹਨੂੰ ਪ੍ਰੋਪਰ ਹੈਂਡਲ ਨਹੀਂ ਕਰ ਸਕਦੇ, ਉਹ ਫਿਜ਼ੀਕਲੀ ਤੌਰ 'ਤੇ ਇੰਨੇ ਫਿੱਟ ਨਹੀਂ ਹੁੰਦੇ। ਸੈਕਿੰਡਲੀ ਕਿ ਵੀ ਉਹ ਜਿਹਨਾਂ ਨੂੰ ਉਹਨਾਂ ਦੇ ਆਪਾਂ ਦਿਮਾਗੀ ਤੌਰ 'ਤੇ ਪੜ੍ਹਾਈ ਵੱਲ ਜ਼ਿਆਦਾ ਧਿਆਨ ਹੁੰਦਾ, ਰੋਡ ਸਾਈਨਸ ਵੱਲ ਘੱਟ ਧਿਆਨ ਹੁੰਦਾ, ਜਾਂ ਇਸ ਏਜ 'ਚ ਆਪਾਂ ਹੁੰਦਾ ਓਵਰ ਸਪੀਡਿੰਗ ਕਰੀਏ, ਰੇਸਾਂ ਲਾਈਏ ਇੱਕ ਦੂਜੇ ਨਾਲ, ਅਤੇ ਉਹਦੇ 'ਚ ਕਈ ਬੱਚਿਆਂ ਦੇ ਨੁਕਸਾਨ ਹੋ ਜਾਂਦੇ। ਬੜੇ ਐਕਸੀਡੈਂਟਸ ਅਸੀਂ ਡੀਲ ਕੀਤੇ ਆ, ਬੜੇ ਐਕਸੀਡੈਂਟਸ ਅਸੀਂ ਬੱਚਿਆਂ ਨੂੰ ਚੱਕਦੇ ਹਾਂ, ਫਿਰ ਉਹ ਬੜਾ ਦੁੱਖ ਲੱਗਦਾ ਹੈ ਦੇਖ ਕੇ ਸਾਨੂੰ ਵੀ, ਔਰ ਦੇਖੋ ਪੇਰੈਂਟਸ ਨੂੰ ਕਿੰਨਾ ਦੁੱਖ ਲੱਗੇਗਾ ਵੀ ਕਿਸੇ ਬੱਚੇ ਨੂੰ ਕੋਈ ਨੁਕਸਾਨ ਹੋ ਗਿਆ। ਤਾਂ ਇਹ ਰੂਲ ਇਸ ਕਰਕੇ ਬਣੇ ਆ। ਉਹਦੇ ਸੰਬੰਧ 'ਚ ਅਸੀਂ 1 ਤਰੀਕ ਤੋਂ ਲੈ ਕੇ, 1 ਜੁਲਾਈ ਤੋਂ ਲੈ ਕੇ 31 ਜੁਲਾਈ ਤੱਕ ਅਸੀਂ ਇਹਨਾਂ ਨੂੰ ਸਾਰੇ ਸਕੂਲਾਂ 'ਚ ਅਵੇਅਰ ਕਰਦੇ ਹਾਂ। ਅਸੀਂ ਥਰੂ ਤੁਹਾਡੇ ਚੈਨਲ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਬਰਾਏ ਮਿਹਰਬਾਨੀ 18 ਸਾਲ ਤੋਂ ਛੋਟੇ ਬੱਚਿਆਂ ਨੂੰ ਕੋਈ ਵੀ ਜਿਹੜਾ ਵਹੀਕਲ ਆ, ਉਹ ਨਾ ਦਿੱਤਾ ਜਾਵੇ।
ਤੇ ਕੀ ਕਾਰਵਾਈ ਹੈ, ਕੀ ਜੁਰਮਾਨਾ ਕੀਤਾ ਜਾਣਾ ਹੈਗਾ ਜੀ?
ਜੀ, ਇਹਦੇ ਵਿੱਚ ਇਹ ਹੈਗਾ ਜੀ, ਜੇ ਕੋਈ ਜਦੋਂ ਸਾਡੀ ਚਲਾਨਿੰਗ ਸਟਾਰਟ ਹੋਏਗੀ ਆਫਟਰ ਜਦੋਂ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਗਾਈਡ ਕਰ ਦਿੱਤਾ, ਅਤੇ ਇਹਦੇ 'ਚ 25,000 ਰੁਪਈਆ ਜੁਰਮਾਨਾ ਹੈ ਓਨਰ ਆਫ the vehicle, ਅਤੇ ਪਲੱਸ ਉਹਨੂੰ 3 ਸਾਲ ਦੀ ਜਿਹੜੀ ਜੇਲ੍ਹ ਹੈ ਉਹ ਹੋਏਗੀ, ਅਤੇ ਵਹੀਕਲ ਜਿਹੜਾ ਇਹਨਾਂ ਦਾ ਇੰਪਾਊਂਡ ਹੋ ਜਾਏਗਾ। ਉਹ ਜਿਹੜਾ owner of the vehicle means ਹੈ ਵੀ ਜੇ ਹੋ ਸਕਦਾ ਵੀ ਉਹਨਾਂ ਦੇ ਮਦਰ ਫਾਦਰ ਦੇ ਨਾਂ 'ਤੇ ਨਾ ਹੋਵੇ, ਆਂਢੀ ਗੁਆਂਢੀ ਦੇ ਨਾਂ 'ਤੇ ਹੋਵੇ, ਕਿਸੇ ਪੇਰੈਂਟਸ ਦੇ ਨਾਂ 'ਤੇ, ਉਹਦੇ ਕਿਸੇ ਮਾਮੇ ਚਾਚੇ ਦੇ ਨਾਂ 'ਤੇ ਹੋਵੇ ਜਾਂ ਗੁਆਂਢੀ ਦਾ ਵਹੀਕਲ ਹੋਵੇ, ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ ਜਿਹੜਾ ਆਰਸੀ ਦੇ ਮੁਤਾਬਕ ਓਨਰ ਹੋਏਗਾ।
ਸਰ, ਅੰਡਰ ਏਜ ਕਿਹੜਾ ਵਹੀਕਲ ਚਲਾ ਸਕਦਾ ਹੈਗਾ, ਕੀ ਅਲਾਉਡ ਹੈ, ਕਿਹੜੇ ਕਿਹੜੇ ਵਹੀਕਲ ਜਿਵੇਂ ਕਹਿੰਦੇ?
ਹਾਂਜੀ, ਅੰਡਰ ਏਜ 50 ਸੀਸੀ ਇੱਕ ਹੈਗਾ ਏ, ਉਹਦਾ ਵੀ ਪ੍ਰੋਪਰ ਲਾਇਸੈਂਸ ਲੈ ਕੇ ਆਰਟੀਓ ਆਫਿਸ 'ਚੋਂ, ਔਰ ਉਹਦੇ ਪੂਰੇ ਜੋ ਕੌਸ਼ਨਸ ਹੁੰਦੇ ਆ, ਹੈਲਮਟ ਵਗੈਰਾ ਲੈ ਕੇ, ਉਹਦੀ ਸਪੀਡਿੰਗ ਦਾ ਧਿਆਨ ਰੱਖ ਕੇ, ਉਹਦੇ ਆਪਣੇ ਸਾਰੇ ਉਹਦੇ ਗਿਆਨ ਉਹਦਾ ਉਹਦੇ ਬਾਰੇ ਗਿਆਨ ਲੈ ਕੇ ਉਹ ਬੱਚਾ ਚਲਾਏ।
ਸਰ, ਜਿਹੜੇ ਵਿਦਆਊਟ ਗੇਅਰ ਜਿਵੇਂ ਐਕਟਿਵਾ ਵਗੈਰਾ ਨੇ, ਇਹ ਚਲਾ ਸਕਦੇ ਨੇ ਬੱਚੇ ਜਾਂ?
ਨਹੀਂ, ਉਹ 150 ਸੀਸੀ ਆ ਜਾਂਦਾ ਜੀ, 50 ਸੀਸੀ ਆਪਾਂ ਆਪਣਾ ਬੱਚਾ ਚਲਾ ਸਕਦਾ ਜੀ, 50 ਸੀਸੀ।
ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਜਿਸ ਤਰ੍ਹਾਂ ਨਾਲ ਜਿਹੜੇ?
ਹਾਂ, ਪਲੀਜ਼ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਨੂੰ ਇਹ ਮੇਰੇ ਵੱਲੋਂ ਅਪੀਲ ਆ ਕਿ ਬਰਾਏ ਮਿਹਰਬਾਨੀ 18 ਸਾਲ ਤੋਂ ਘੱਟ ਤਾਂ ਕਿਸੇ ਵੀ ਜਿਹੜਾ ਇਹ ਬੱਚੇ ਨੂੰ ਨਾ ਵਹੀਕਲ ਦਿੱਤਾ ਜਾਵੇ। ਸੈਕਿੰਡਲੀ, ਜਿਹੜੇ ਵੀ ਕੋਈ ਆਮ ਆਪਾਂ ਵੀ ਨਾਗਰਿਕ ਆ, ਜਿਹੜੇ ਬਾਲਗ ਨੇ ਸਾਰੇ, ਉਹ ਵੀ ਜਿਹੜੇ ਟਰੈਫਿਕ ਦੇ ਰੂਲਸ ਨੂੰ ਫੋਲੋ ਕਰਨ, ਹੈਲਮਟ ਲੈ ਕੇ ਚੱਲਣ, ਰੈੱਡ ਲਾਈਟ ਦੀ ਓਬੇ ਕਰਨ, ਸੀਟ ਬੈਲਟ ਲਗਾਉਣ ਤੇ ਆਪਣੇ ਡਾਕੂਮੈਂਟਸ ਪੂਰੇ ਰੱਖਣ। ਉਹ ਸਿਰਫ ਪੁਲਿਸ ਨੂੰ ਦਿਖਾਉਣ ਲਈ ਨਹੀਂ ਹੋਣੇ ਚਾਹੀਦੇ ਡਾਕੂਮੈਂਟਸ, ਇਹ ਤੁਹਾਡੀ ਆਪਣੀ ਸੇਫਟੀ ਵਾਸਤੇ ਆ। ਸੁਰੱਖਿਅਤ ਰਹੋ, ਤੰਦਰੁਸਤ ਰਹੋ।